ਬਈ ਦੇਖ ਲੈ ਬਾਈ, ਸਾਲਾ ਉਹ ਵੀ ਸਮਾਂ ਹੁੰਦਾ ਸੀ ਜਦੋਂ ਤੂੰ ਖੁੰਡਾ ਹੱਥ 'ਚ ਫੜ ਕੇ ਗਾਣਾ ਗਾਉਂਦਾ ਹੁੰਦਾ ਸੀ, ਬਾਪੂ ਦਾ ਖੁੰਡਾ ਕੱਢ ਤੂੰ ਛੱਬਦੀਆਂ ਰੜਕਾਂ। ਬਈ ਨਾ ਨਾ ਬਈ ਜੀਤੇ ਸਾਲਾ, ਹੁਣ ਉਹ ਸਮਾਂ ਨਹੀਂ ਰਿਹਾ ਬਈ। ਹੁਣ ਨਾ ਤਾਂ ਬਾਪੂ ਰਿਹਾ ਭਾਈ, ਨਾ ਬਾਪੂ ਦਾ ਖੁੰਡਾ ਰਿਹਾ। ਹੁਣ ਤਾਂ ਬਹੁਤ ਔਖਾ, ਹੁਣ ਤਾਂ ਆਪ ਤੁਰਨ ਨੂੰ ਤਰਸਦੇ ਆ ਭਾਈ। ਉਹ ਤੈਨੂੰ ਬਾਈ ਕਿੰਨੇ ਵਾਰੀ ਕਿਹਾ ਵੀ ਦੇਖ ਕੇ ਥੋੜਾ ਖਾਇਆ ਪੀਆ ਕਰ। ਹੁਣ ਭਾਈ ਇੱਕ ਤਾਂ kamzori ਤੇਰੇ ਸਰੀਰ 'ਚ ਬਹੁਤ ਆ ਗਈ, ਇੱਕ ਸਰਕਾਰਾਂ ਹੁਣ ਬਦਲਦੀਆਂ ਰਹਿੰਦੀਆਂ ਨੇ, ਆਪਣੀ ਸਰਕਾਰ ਤਾਂ ਹੈ ਨਹੀਂ ਭਾਈ ਵੀ ਜਦੀ ਹੀਲਾ ਹੋ ਜੂ। ਓਏ ਹੀਲਾ ਤਾਂ ਹੁਣ ਵੀ ਹੋ ਜੂ, ਤੂੰ ਜਾਣ ਵਾਲਾ ਤਾਂ ਬਣ। ਤੂੰ ਮਿੰਦੇ ਕੋਲ ਜਾ ਕੇ ਕੇਰਾਂ ਕਹਿ ਤਾਂ ਸਹੀ ਵੀ ਭਾਈ ਚੁੱਖਾ ਔਖਾ ਬਹੁਤ ਆ। ਉਹ ਤੂੰ ਜਾਣਦੇ ਜਾਣਦੇ ਬਾਈ ਚਾਲੀ ਚਕਤਾਈ ਬਹੁਤ ਆ। ਤੇ ਤੋਂ ਪਹਿਲਾਂ ਮੈਂ ਮਿੰਦੇ ਕੋਲ ਦੋ ਗੇੜੇ ਲਾਇਆ ਆ, ਉਹ ਤਾਂ ਆਪ ਭਾਈ ਦੌਣ ਚ ਲੱਤਾਂ ਫਸਾਈ ਪਿਆ।
Subscribe now and press the bell icon. Never miss an update.